P B Today channel ਤੇ ਤੁਹਾਡਾ ਸਵਾਗਤ ਹੈ। ਪੰਜਾਬ ਮੰਡੀ ਬੋਰਡ ਦੁਆਰਾ ਬੰਗਾ ਵਿਖੇ ਇੱਕ ਕਰੋੜ ਇਕਵੰਜਾ ਲੱਖ ਦੀ ਲਾਗਤ ਨਾਲ ਕੀਤੇ ਵਿਕਾਸ ਕਾਰਜਾਂ ਨੂੰ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਤ ਦੁਆਰਾ ਲੋਕ ਅਰਪਿਤ ਕੀਤਾ ਗਿਆ। ਇਸ ਮੌਕੇ ਆਮ ਆਦਮੀ ਪਾਰਟੀ ਹਲਕਾ ਬੰਗਾ ਦੇ ਇੰਚਾਰਜ ਕੁਲਜੀਤ ਸਿੰਘ ਸਰਹਾਲ, ਸਤਨਾਮ ਸਿੰਘ ਜਲਾਲਪੁਰ, ਚੇਅਰਮੈਨ ਬਲਵੀਰ ਕਰਨਾਣਾ, ਰੁਪਿੰਦਰ ਮਨਿਹਾਸ, ਵਰਿੰਦਰ ਕੁਮਾਰ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਗੁਰਚਰਨ ਸਿੰਘ, ਪ੍ਰਧਾਨ ਸਬਜ਼ੀ ਮੰਡੀ ਆੜ੍ਹਤੀ ਐਸੋਸੀਏਸ਼ਨ ਕਰਮਜੀਤ ਸਿੰਘ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਇਸ ਮੌਕੇ ਗੱਲਬਾਤ ਕਰਦਿਆਂ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਤ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸੂਬਾ ਸਰਕਾਰ ਵੱਲੋਂ ਪੰਜਾਬ ਦੀਆਂ ਮੰਡੀਆਂ ਨੂੰ ਹੋਰ ਵਿਕਸਿਤ ਕਰਨ ਲਈ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਹਨ, ਤਾਂ ਜੋ ਕਿਸਾਨਾਂ ਦੇ ਨਾਲ-ਨਾਲ ਆੜ੍ਹਤੀਏ ਭਰਾਵਾਂ ਨੂੰ ਵੀ ਸੀਜ਼ਨ ਦੌਰਾਨ ਕਿਸੇ ਕਿਸਮ ਦੀ ਸਮੱਸਿਆ ਨਾ ਆਵੇ। ਉਨ੍ਹਾਂ ਦੱਸਿਆ ਕਿ ਆਉਣ ਵਾਲੇ ਦਿਨਾਂ ਅੰਦਰ ਬੰਗਾ ਹਲਕੇ ਦੀਆਂ ਮੰਡੀ ਬੋਰਡ ਅਧੀਨ ਆਉਂਦੀਆਂ ਸਮੂਹ ਸੜਕਾਂ ਦੇ ਨਿਰਮਾਣ ਦਾ ਕੰਮ ਜਲਦੀ ਸ਼ੁਰੂ ਕੀਤਾ ਜਾ ਰਿਹਾ ਹੈ। ਉਨ੍ਹਾਂ ਸਮੂਹ ਆੜ੍ਹਤੀਆਂ ਅਤੇ ਮੌਕੇ ਤੇ ਹਾਜ਼ਰ ਕਿਸਾਨ ਭਰਾਵਾਂ ਅਤੇ ਪਾਰਟੀ ਦੇ ਅਹੁਦੇਦਾਰਾਂ ਨੂੰ ਅਪੀਲ ਕੀਤੀ ਕਿ ਪੰਜਾਬ ਅੰਦਰ ਸ਼ੁਰੂ ਕੀਤੀ ਗਈ ਰੁੱਖ ਲਗਾਓ ਮੁਹਿੰਮ ਤਹਿਤ ਵੱਧ ਤੋਂ ਵੱਧ ਬੂਟੇ ਲਗਾ ਕੇ ਉਨ੍ਹਾਂ ਦੀ ਦੇਖਭਾਲ ਕੀਤੀ ਜਾਵੇ। ਇਸ ਮੌਕੇ ਉਨ੍ਹਾਂ ਵੱਲੋਂ ਮੰਡੀ ਅੰਦਰ ਬੂਟੇ ਵੀ ਲਗਾਏ ਗਏ। ਇਸ ਮੌਕੇ ਹਰਮਨਜੀਤ ਸਿੰਘ ਰਾਣਾ, ਬਿਰਜ ਭੂਸ਼ਣ ਵਾਲੀਆ, ਸਾਗਰ ਅਰੋੜਾ, ਪਲਵਿੰਦਰ ਸਿੰਘ ਮਾਨ, ਕੁਲਜੀਤ ਸਿੰਘ ਸ਼ੇਰਗਿੱਲ, ਇੰਦਰਜੀਤ ਸਿੰਘ ਮਾਨ, ਬਲਿਹਾਰ ਸਿੰਘ ਮਾਨ, ਮੋਹਨ ਲਾਲ ਹਿਊਨ, ਕੁਲਵੀਰ ਸਿੰਘ ਪਾਬਲਾ, ਨਰਿੰਦਰਜੀਤ ਰੱਤੂ, ਸਰਬਜੀਤ ਸਾਬੀ, ਚਰਨਜੀਤ ਸਿੰਘ ਝੱਜ, ਬਲਬੀਰ ਸਿੰਘ ਪਾਬਲਾ, ਜਗਜੀਤ ਸਿੰਘ ਬਲਾਕੀਪੁਰ, ਸੀਤਲ ਸਿੰਘ ਜੀਂਦੋਵਾਲ, ਰਣਜੀਤ ਸਿੰਘ ਧਾਲੀਵਾਲ, ਰਾਜਕੁਮਾਰ ਅਗਰਵਾਲ, ਕਮਲ ਚੋਪੜਾ, ਮੋਹਨ ਲਾਲ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪਤਵੰਤੇ ਹਾਜ਼ਰ ਸਨ। ਦੇਖਦੇ ਹਾਂ ਸਾਡੇ ਸਟਾਫ ਰਿਪੋਰਟਰ ਰਕੇਸ਼ ਅਰੋੜਾ ਵੱਲੋਂ ਭੇਜੀ ਗਈ ਇਸ ਸਮਾਗਮ ਦੀ ਪੂਰੀ ਰਿਪੋਰਟ ਤੇ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਸਪੈਸ਼ਲ।
ਬੰਗਾ ਦੇ ਵਿੱਚ ਵੈਸੇ ਤਾਂ ਅਸੀਂ ਪੂਰੇ ਪੰਜਾਬ 'ਚ ਘੁੰਮ ਰਹੇ ਹਾਂ, ਪੂਰੇ ਪੰਜਾਬ ਦੇ ਮੰਡੀਆਂ 'ਚ ਅਸੀਂ ਬੂਟੇ ਲਗਵਾ ਰਹੇ ਹਾਂ। ਪਿਛਲੇ ਸਾਲ ਅਸੀਂ ਤੇਤੀ ਹਜ਼ਾਰ ਚਾਰ ਸੌ ਪੰਤਾਲੀ ਬੂਟੇ ਲਾਏ ਸੀ, ਐਤਕੀ ਅਸੀਂ ਤਕਰੀਬਨ ਚਾਲੀ ਹਜ਼ਾਰ ਤੋਂ ਉੱਪਰ ਲਾ ਚੁੱਕੇ ਹਾਂ, ਪੰਜਾਹ ਹਜ਼ਾਰ ਦਾ ਟੀਚਾ ਪਾਰ ਕਰਾਂਗੇ। ਕਿਉਂਕਿ ਮੈਂ ਸਮਝਦਾ ਜਿਸ ਤਰ੍ਹਾਂ ਹੀਟ ਵੇਵਸ ਐਤਕੀ ਚੱਲੀ ਹੈ, ਗਰਮ ਹਵਾਵਾਂ ਚੱਲੀਆਂ ਨੇ, ਸਾਡੇ ਜਿਹੜੇ ਦਰਖਤਾਂ ਦੇ ਪੱਤੇ ਝੁਲਸੇ ਗਏ, ਛੋਟੇ ਦਰਖਤ ਸੁੱਕ ਗਏ ਉਸ ਹੀਟ ਵੇਵ ਦੀ ਵਜ੍ਹਾ ਕਾਰਨ, ਔਰ ਇਹ ਸਾਡੇ ਵਾਸਤੇ ਬਹੁਤ ਵੱਡੀ ਚੇਤਾਵਨੀ ਹੈ। ਜੇ ਵਾਤਾਵਰਨ ਨੂੰ ਆਪਾਂ ਨਾ ਸੰਭਾਲਿਆ, ਆਉਣ ਵਾਲੇ ਸਮੇਂ 'ਚ ਹੀਟ ਵੇਵ ਹੋਰ ਵੀ ਜ਼ਿਆਦਾ ਟੈਂਪਰੇਚਰ ਵੱਧ ਸਕਦਾ। ਜੇ ਪਚਵੰਜਾ ਤੋਂ ਸੱਠ ਡਿਗਰੀ ਟੈਂਪਰੇਚਰ ਹੋ ਜਾਂਦਾ ਤਾਂ ਪੂਰੀ ਕਾਇਨਾਤ ਦੇ ਵਿੱਚੋਂ ਜੀਵਨ ਖਤਮ ਹੋ ਜਾਊਗਾ, ਸਾਰੀ ਇਨਸਾਨੀਅਤ, ਸਾਰੇ ਜੀਵ ਜੰਤੂ, ਸਾਰੇ ਪਸ਼ੂ ਪੰਛੀ ਬੂਟੇ ਸਾਰਾ ਕੁਝ ਝੁਲਸਿਆ ਜਾਣਾ ਔਰ ਉਹਦਾ ਇੱਕ ਹੋਰ ਵੱਡਾ ਨੁਕਸਾਨ ਇਹ ਹੋਣਾ ਕਿ ਸਾਡੇ ਸਾਰੇ ਗਲੇਸ਼ੀਅਰ ਪਿਘਲ ਜਾਣੇ ਨੇ, ਜਿਹਦੇ ਨਾਲ ਸਮੁੰਦਰ ਦਾ ਜਲ ਸਤਰ ਵੀ ਉੱਚਾ ਹੋ ਜਾਣਾ ਔਰ ਉਹਦੇ ਨਾਲ ਸਾਰਾ ਧਰਤੀ ਦਾ ਬੈਲੈਂਸ ਵਿਗੜ ਜਾਣਾ, ਸਿਸਟਮ ਸਾਰਾ ਖਤਮ ਹੋ ਜਾਣਾ। ਇਸ ਲਈ ਜੀਵਨ ਨੂੰ ਬਚਾਉਣ ਵਾਸਤੇ, ਮਨੁੱਖਤਾ ਨੂੰ ਬਚਾਉਣ ਵਾਸਤੇ, ਧਰਤੀ ਨੂੰ ਬਚਾਉਣ ਵਾਸਤੇ ਬੂਟੇ ਲਾਉਣਾ ਬਹੁਤ ਜ਼ਰੂਰੀ ਹੈ। ਮੈਂ ਸਾਰੇ ਸੱਜਣਾਂ ਨੂੰ, ਜਿੰਨੇ ਵੀ ਤੁਸੀਂ ਇੱਥੇ ਆਏ ਹੋ, ਬੇਨਤੀ ਕਰਦਾ ਕਿ ਘੱਟੋ ਘੱਟ ਪੰਜ ਪੰਜ ਬੂਟੇ ਆਪਾਂ ਜ਼ਰੂਰ ਲਾਈਏ। ਅੱਜ ਪੂਰੀ ਦੁਨੀਆ 'ਚ ਪੰਜ ਸੌ ਕਰੋੜ ਤੋਂ ਵੱਧ ਦਰਖਤ ਲਾਉਣ ਦੀ ਲੋੜ ਹੈ, ਤਾਂ ਸਾਡਾ ਵਾਤਾਵਰਨ ਸੰਤੁਲਨ ਦੇ ਵਿੱਚ ਆਊਗਾ, ਕਿਉਂਕਿ ਦਰਖਤ ਪੱਟੇ ਬਹੁਤ ਜਾ ਰਹੇ ਨੇ, ਲੱਗ ਘੱਟ ਰਹੇ ਨੇ, ਜਿਹੜੇ ਲੱਗ ਵੀ ਰਹੇ ਨੇ ਉਹਨਾਂ ਦੀ ਸੰਭਾਲ ਨਹੀਂ ਹੋ ਰਹੀ। ਇਸ ਲਈ ਮੈਂ ਬੇਨਤੀ ਕਰਦਾ, ਜਿਹੜੇ ਦਰਖਤ ਆਪਾਂ ਲਾਉਣੇ ਨੇ, ਚਾਹੇ ਚਾਰ ਸੌ ਲਾਓ, ਦੋ ਸੌ ਲਾਓ, ਉਹਨਾਂ ਦੀ ਸੰਭਾਲ ਵੀ ਨਾਲ ਕਰੀਏ ਤਾਂ ਕਿ ਦੋ ਕੁ ਸਾਲ ਤੱਕ ਉਹ ਵੱਡੇ ਹੋ ਜਾਣ, ਉਸ ਤੋਂ ਬਾਅਦ ਆਪਣੇ ਆਪ ਪੈਦਾ ਹੋ ਜਾਂਦੇ ਨੇ। ਤੁਸੀਂ ਦੇਖਿਆ ਪਿਛਲੇ ਸਮੇਂ 'ਚ ਕਰੋਨਾ ਦੇ ਦੌਰਾਨ ਕਿਸ ਤਰ੍ਹਾਂ ਆਪਾਂ ਆਕਸੀਜਨ ਦੇ ਸਿਲੰਡਰ ਚੱਕੀ ਫਿਰਦੇ ਸੀ। ਜਿਹੜੇ ਦਰਖਤ ਆਪਾਂ ਲਾ ਦੇਣੇ ਆ, ਉਹ ਸਦਾ ਵਾਸਤੇ ਸਾਨੂੰ ਆਉਣ ਵਾਲੇ ਪੱਚੀ ਤੀਹ ਸਾਲ ਆਕਸੀਜਨ ਮੁਫਤ 'ਚ ਦਿੰਦੇ ਨੇ। ਇਸ ਲਈ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ ਮੈਂ ਸਾਰਿਆਂ ਨੂੰ ਫੇਰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਦਰਖਤ ਲਾਈਏ ਔਰ ਧਰਤੀ ਨੂੰ ਹਰਾ ਭਰਾ ਬਣਾਈਏ। ਔਰ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਪੂਰੇ ਪੰਜਾਬ 'ਚ ਮੁਹਿੰਮ ਚਲਾਈ ਹੋਈ ਹੈ, ਸਾਰੇ ਮਹਿਕਮੇ ਲਾ ਰਹੇ ਨੇ, ਅਸੀਂ ਮੰਡੀ ਬੋਰਡ ਵੱਲੋਂ ਵੀ ਲਾ ਰਹੇ ਹਾਂ। ਔਰ ਅੱਜ ਇੱਕ ਪਾਰਕਿੰਗ ਏਰੀਏ ਦਾ ਬਣਾਇਆ ਗਿਆ ਇੱਥੇ, ਉਹਦਾ ਉਦਘਾਟਨ ਵੀ ਕੀਤਾ। ਇਸ ਤੋਂ ਪਹਿਲਾਂ ਅਸੀਂ ਦੋ ਏ ਟੀ ਐਮ ਮੰਡੀ ਬੋਰਡ 'ਚ ਲਗਵਾਏ ਨੇ, ਇੱਕ ਮਾਹਿਤਪੁਰ, ਇੱਕ ਜਲੰਧਰ, ਉਹਦਾ ਵੀ ਉਦਘਾਟਨ ਕੀਤਾ ਤਾਂ ਕਿ ਲੋਕਾਂ ਨੂੰ ਸਹੂਲਤ ਹੋ ਸਕੇ। ਆਉਣ ਵਾਲੇ ਸਮੇਂ 'ਚ ਇਸ ਮੰਡੀ 'ਚ ਵੀ ਅਸੀਂ ਕੋਸ਼ਿਸ਼ ਕਰਾਂਗੇ ਏ ਟੀ ਐਮ ਲਵਾਵਾਂਗੇ, ਕਿਉਂਕਿ ਉਹਦੇ ਨਾਲ ਇੱਕ ਤਾਂ ਜਿਹੜਾ ਬੈਂਕ ਇੱਥੇ ਏ ਟੀ ਐਮ ਲਾਊਗਾ ਸਾਨੂੰ ਕਿਰਾਇਆ ਦੇਊਗਾ, ਦੂਜਾ ਲੋਕਾਂ ਨੂੰ ਸਹੂਲਤ ਹੋਊਗੀ। ਔਰ ਮੈਂ ਹੋਰ ਖੁਸ਼ੀ ਨਾਲ ਦੱਸਣਾ ਚਾਹੁੰਦਾ ਕਿ ਇਸ ਹਲਕੇ ਦੇ ਵਿੱਚ ਤਕਰੀਬਨ ਤਿਹੱਤਰ ਸੜਕਾਂ ਸੀਗੀਆਂ ਜਿਨ੍ਹਾਂ ਦੀ ਰਿਪੇਅਰ ਹੋਣ ਵਾਲੀ ਹੈ। ਪਿਛਲੇ ਨੌਂ ਸਾਲਾਂ ਤੋਂ ਉਹਨਾਂ ਦੀ ਰਿਪੇਅਰ ਨਹੀਂ ਹੋਈ। ਹੁਣ ਅਸੀਂ ਉਹ ਰਿਪੇਅਰ ਕਰਾਉਣ ਜਾ ਰਹੇ ਹਾਂ, ਜਿਹੜੀ ਤਕਰੀਬਨ ਇੱਕ ਸੌ ਤਰਤਾਲੀ ਕਿਲੋਮੀਟਰ ਦੀ ਲੈਂਥ ਬਣਦੀ ਹੈ, ਜਿਹਦੇ ਤੇ ਸਾਢੇ ਬਾਈ ਕਰੋੜ ਰੁਪਏ ਦਾ ਖਰਚ ਆਉਣਾ। ਉਹ ਸਾਰਾ ਕੁਝ ਕਲੀਅਰ ਹੋ ਗਿਆ। ਆਉਣ ਵਾਲੇ ਕੁਝ ਦਿਨਾਂ ਬਾਅਦ ਸਾਰੇ ਏਰੀਏ ਦੀਆਂ ਸੜਕਾਂ ਅਸੀਂ ਬਣਾਉਣੀਆਂ ਸ਼ੁਰੂ ਕਰ ਦਾਂਗੇ। ਇਹਦੇ ਵਾਸਤੇ ਵੀ ਸਾਰੇ ਹਲਕਾ ਨਿਵਾਸੀਆਂ ਨੂੰ, ਸਾਡੇ ਹਲਕਾ ਇੰਚਾਰਜ ਨੂੰ, ਹਰਜੋਤ ਜੀ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਮੈਂ। ਔਰ
ਮੁੰਡਾ ਕੋਟ ਵਾਲੇ ਤਾਂ ਫੜਿਆ।